ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। Guru gobind Singh ji ਨੇ ਆਪਣੇ ਸੌ ਸਾਕੀ ਦੇ ਵਿੱਚ ਲਿਖ ਦਿੱਤਾ ਕਿ Khalsa ਰਾਜ ਇੱਕ ਦਫਾ ਫੇਰ ਆਏਗਾ, Khalsa ਰਾਜ ਰਾਜ ਕਰੇਗਾ। ਜੇ ਨਰਿੰਦਰ ਮੋਦੀ, ਗੋਬਰ ਸੇਨਾ, ਬਾਂਦਰ ਸੇਨਾ ਇਹ ਗੱਲ ਕਰਦੀ ਏ ਕਿ ਅਸੀਂ Khalistan ਨਹੀਂ ਬਣਨ ਦਿਆਂਗੇ, ਅਸੀਂ Khalsa ਰਾਜ ਨਹੀਂ ਆਉਣ ਦਿਆਂਗੇ, ਤੇ ਫਿਰ ਤੁਸੀਂ ਇਹ ਯਕੀਨ ਕਰ ਲਓ ਕਿ guru gobind Singh ji ਨੇ ਸੌ ਸਾਕੀ 'ਚ ਇਹ ਗੱਲਾਂ ਲਿਖ ਛੱਡੀਆਂ ਨੇ ਕਿ Khalsa ਰਾਜ ਆਵੇਗਾ, Khalsa ਰਾਜ ਕਰੇਗਾ ਤੇ ਇਹ ਸੱਚ ਸਾਬਤ ਹੋਏਗਾ, Khalsa ਰਾਜ ਕਰੇਗਾ। ਤੇ ਸੌ ਸਾਕੀ ਦੇ ਵਿੱਚ ਐਸੀਆਂ ਕਈ ਪੇਸ਼ਗੋਈਆਂ ਸੀ ਜਿਹੜੀਆਂ ਹੁਣ ਤੱਕ ਸੱਚ ਸਾਬਤ ਹੋ ਚੁੱਕੀਆਂ ਨੇ। ਉਹ ਕਿਹੜੀਆਂ ਸੱਚ ਸਾਬਤ ਹੋਈਆਂ ਨੇ ਤੇ Khalsa ਰਾਜ ਬਾਰੇ guru gobind Singh ji ਨੇ ਕੀ ਗੱਲਬਾਤ ਕੀਤੀ ਏ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਚੱਲਦੇ ਹਾਂ ਵੀਡੀਓ ਦੀ ਤਰਫ, ਫੇਰ ਕਰਨੇ ਹਾਂ ਗੱਲਬਾਤ।
ਕੀ ਹੈ ਸੌ ਸਾਖੀ ਗ੍ਰੰਥ ਤੇ ਇਹ ਕਿਸ ਵੱਲੋਂ ਲਿਖਿਆ ਗਿਆ ਸੀ ਤੇ ਉਹ ਕਿਹੜੀਆਂ ਭਵਿੱਖਬਾਣੀਆਂ ਨੇ ਜੋ ਸੌ ਸਾਖੀ ਅਨੁਸਾਰ ਹੁਣ ਤੱਕ ਸੱਚ ਹੋ ਚੁੱਕੀਆਂ ਨੇ? ਕਿਉਂ ਅੰਗਰੇਜ਼ਾਂ ਵੱਲੋਂ ਸੌ ਸਾਖੀ ਨੂੰ ਇਕੱਠਿਆਂ ਕਰਕੇ ਉਸ ਨੂੰ ਅੱਗ ਲਾ ਦਿੱਤੀ ਗਈ ਸੀ? ਅਮਰੀਕਾ ਦੇ ਖੂਫੀਆ ਵਿਭਾਗ 'ਚ ਬਵੰਜਾ ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕੀ ਕਹਿਣਾ ਹੈ Khalsa ਰਾਜ ਨੂੰ ਲੈ ਕੇ? ਸੌ ਸਾਖੀ ਤੋਂ ਇਲਾਵਾ ਉਹ ਕਿਹੜਾ ਸਥਾਨ ਹੈ ਜੋ Khalsa ਰਾਜ ਦੇ ਆਉਣ ਦੀ ਹਾਮੀ ਭਰਦਾ ਏ? ਸੌ ਸਾਖੀ ਅਨੁਸਾਰ ਛਿਆਨਵੇਂ ਕਰੋੜੀ Khalsa ਕੀ ਹੈ ਤੇ ਮਲੇਸ਼ Khalsa ਕੀ ਹੈ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਆਪ ਸਭ ਸੰਗਤਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ Punjab ਦੇ ਉੱਪਰ ਜੋ ਮਾੜਾ ਸਮਾਂ ਚੱਲ ਰਿਹਾ ਸੀ, ਜੋ ਬਿਪਤਾ ਦਾ ਸਮਾਂ ਚੱਲ ਰਿਹਾ ਸੀ, ਜੋ ਜੰਗ ਦਾ ਸਮਾਂ ਚੱਲ ਰਿਹਾ ਸੀ, ਉਹ ਟਲ ਚੁੱਕਾ ਆ। ਪਰ ਫਿਰ ਵੀ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਅਜੇ ਵੀ ਅਸੀਂ ਚੌਕੰਨੇ ਰਹੀਏ, ਚੌਕਸ ਰਹੀਏ, ਕਿਉਂਕਿ ਇਹ ਸਮਾਂ ਟਲਿਆ ਵਾ, ਪੂਰੀ ਤਰ੍ਹਾਂ ਜਿਹੜਾ ਉਹ ਖਤਮ ਨਹੀਂ ਹੋਈ ਜੰਗ ਜਿਹੜੀ ਆ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਆ। ਸੋ ਅਜੇ ਵੀ ਸਾਨੂੰ ਇਹਤਿਆਤ ਵਰਤਣ ਦੀ ਜ਼ਰੂਰਤ ਆ। ਹੁਣ ਜਿੰਨਾ ਚਿਰ ਵੀ Punjab ਦੇ ਵਿੱਚ ਜੰਗ ਦਾ ਮਾਹੌਲ ਚੱਲਿਆ ਤਾਂ ਓਨੇ ਸਮੇਂ ਦੇ ਵਿੱਚ ਮੇਰੇ ਕੋਲ ਸੰਗਤ ਦੇ ਬਹੁਤ ਸਾਰੇ ਮੈਸੇਜ ਆਏ, ਮੈਨੂੰ ਬਹੁਤ ਸਾਰੇ ਕਮੈਂਟ ਆਏ ਕਿ ਸੌ ਸਾਖੀ ਦੇ ਉੱਪਰ ਇੱਕ ਵੀਡੀਓ ਬਣਾਈ ਜਾਵੇ, ਕਿਉਂਕਿ ਸੌ ਸਾਖੀ ਦੇ ਅੰਦਰ ਕਿਹਾ ਜਾਂਦਾ ਹੈ ਕਿ ਭਵਿੱਖਤ ਬਚਨ ਲਿਖੇ ਨੇ ਖਾਲਸੇ ਦੇ ਰਾਜ ਨੂੰ ਆਉਣ ਨੂੰ ਲੈ ਕੇ। ਤੇ ਸੰਗਤ ਆਪਣੇ ਮੈਸੇਜਾਂ ਦੇ ਵਿੱਚ ਬਾਰ-ਬਾਰ ਇਹ ਸਵਾਲ ਕਰ ਰਹੀ ਸੀ ਕਿ ਕੀ ਇਹ ਉਹੀ ਸਮਾਂ ਆ ਜਦੋਂ ਖਾਲਸੇ ਦਾ ਰਾਜ ਆਉਣਾ ਆ, ਕੀ ਸੌ ਸਾਖੀ ਦੀ ਭਵਿੱਖਬਾਣੀ ਸੱਚ ਹੋਣ ਵਾਲੀ ਆ? ਇਹੋ ਜਿਹੇ ਬਹੁਤ ਸਾਰੇ ਸਵਾਲ ਜਿਹੜੇ ਆ ਮੇਰੇ ਕੋਲ ਆਏ ਸੀ। ਸੋ ਸੰਗਤ ਦੇ ਹੁਕਮ ਨੂੰ ਮੁੱਖ ਰੱਖਦਿਆਂ ਹਾਜ਼ਰ ਹਾਂ ਜੀ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਲੈ ਕੇ, ਜਿਹਦੇ 'ਚ ਆਪਾਂ ਗੱਲ ਕਰਾਂਗੇ ਸੌ ਸਾਖੀ ਦੀ ਤੇ ਉਹਨਾਂ ਭਵਿੱਖਤ ਬਚਨਾਂ ਦੀ ਜੋ ਸੌ ਸਾਖੀ ਅੰਦਰ ਲਿਖੇ ਨੇ ਤੇ ਉਹ ਭਵਿੱਖਤ ਬਚਨ ਜੋ ਹੁਣ ਤੱਕ ਪੂਰੇ ਹੋਏ ਨੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਨੂੰ।
ਸੌ ਸਾਖੀ ਨੂੰ ਲੈ ਕੇ ਵੱਖ-ਵੱਖ ਵਿਦਵਾਨਾਂ ਦੇ, ਵੱਖ-ਵੱਖ ਇਤਿਹਾਸਕਾਰਾਂ ਦੇ ਵੱਖਰੇ ਵੱਖਰੇ ਮਤ ਆ, ਪਰ ਆਪਾਂ ਉਸ ਮਤ ਦੀ ਗੱਲ ਕਰਦੇ ਹਾਂ ਜੋ ਸਭ ਤੋਂ ਜ਼ਿਆਦਾ ਪ੍ਰਚਲਿਤ ਆ। ਕਿਹਾ ਜਾਂਦਾ ਹੈ ਕਿ Guru gobind Singh ji ਮਹਾਰਾਜ ਜਦੋਂ ਸ਼੍ਰੀ ਨੰਦੇੜ ਸਾਹਿਬ ਵਿਖੇ ਜੋਤੀ ਜੋਤ ਸਮਾ ਜਾਂਦੇ ਨੇ ਤਾਂ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਦਾਸੀ ਛਾ ਜਾਂਦੀ ਆ ਤੇ ਫਿਰ ਸੰਗਤਾਂ ਨੂੰ ਧਰਵਾਸ ਦੇਣ ਵਾਸਤੇ ਭਾਈ ਰਾਮ ਕੁੰਵਰ ਜੀ Sikh ਸੰਗਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ ਤੇ ਉਹਨਾਂ ਦੇ ਸੇਵਕ ਭਾਈ ਸਾਹਿਬ ਸਿੰਘ ਜੀ ਇਹਨਾਂ ਸਾਖੀਆਂ ਨੂੰ ਨਾਲੋਂ ਨਾਲ ਲਿਖਿਆ ਕਰਦੇ ਸਨ। ਲੰਮੇ ਸਾਲਾਂ ਦੀ ਘਾਲਣਾ ਘਾਲਣ ਤੋਂ ਬਾਅਦ ਭਾਈ ਸਾਹਿਬ ਸਿੰਘ ਜੀ ਦੇ ਕੋਲ ਪੰਜ ਸੌ ਸਾਖੀਆਂ ਦੀ ਇੱਕ ਪੋਥੀ ਤਿਆਰ ਹੋ ਗਈ ਸੀ। ਭਾਈ ਸਾਹਿਬ ਸਿੰਘ ਜੀ ਤੋਂ ਬਾਅਦ ਇਹ ਪੰਜ ਸੌ ਸਾਖੀਆਂ ਦੀ ਪੋਥੀ ਜਿਹੜੀ ਆ ਇਹ ਪਹੁੰਚਦੀ ਹੈ ਭਾਈ ਸੰਤੋਖ ਸਿੰਘ ਜੀ ਦੇ ਕੋਲ, ਜਿਨ੍ਹਾਂ ਦੇ ਆਧਾਰ ਤੇ ਅੱਗੇ ਗੁਰੂ ਕਥਾ ਲਿਖੀ ਗਈ, ਜਿਹਨੂੰ ਆਪਾਂ ਇਤਿਹਾਸ ਦੇ ਵਿੱਚ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਨਾਂ ਨਾਲ ਜਾਣਦੇ ਹਾਂ। ਤੇ ਜੇ ਥੋੜ੍ਹੀ ਡਿਟੇਲ ਦੇ ਵਿੱਚ ਗੱਲ ਕਰੀਏ ਤਾਂ ਇਹ ਜੋ ਪੰਜ ਸੌ ਸਾਖੀਆਂ ਦੀ ਪੋਥੀ ਸੀ ਇਹ ਸਿੱਧੀ ਹੀ ਭਾਈ ਸੰਤੋਖ ਸਿੰਘ ਜੀ ਦੇ ਕੋਲ ਨਹੀਂ ਪਹੁੰਚਦੀ, ਸਗੋਂ ਇਹ ਸਫ਼ਰ ਕਰਕੇ ਪਹੁੰਚਦੀ ਆ। ਤੇ ਇਹ ਸਫ਼ਰ ਕਿੱਦਾਂ ਕਰਦੀ ਆ? ਭਾਈ ਰਾਮ ਕੁੰਵਰ ਜੀ, ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ ਕਿ ਇਹ Sikh ਸੰਗਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ, ਤੇ ਇਹ ਭਾਈ ਰਾਮ ਕੁੰਵਰ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ਼ੋਂ ਸਨ। ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਜੀ ਸਨ ਭਾਈ ਭਾਨਾ ਜੀ, ਭਾਈ ਭਾਨਾ ਜੀ ਦੇ ਪੁੱਤਰ ਸਨ ਭਾਈ ਜਲਾਲ ਜੀ ਤੇ ਭਾਈ ਸਰਵਨ ਜੀ, ਭਾਈ ਸਰਵਨ ਜੀ ਦੇ ਪੁੱਤਰ ਸਨ ਭਾਈ ਝੰਡਾ ਜੀ, ਭਾਈ ਝੰਡਾ ਜੀ ਦੇ ਅੱਗੋਂ ਪੁੱਤਰ ਹੁੰਦੇ ਨੇ ਭਾਈ ਗੁਰਦਿੱਤਾ ਜੀ, ਤੇ ਭਾਈ ਗੁਰਦਿੱਤਾ ਜੀ ਦੇ ਅੱਗੋਂ ਪੁੱਤਰ ਹੁੰਦੇ ਨੇ ਭਾਈ ਰਾਮ ਕੁੰਵਰ ਜੀ, ਜੋ ਅੱਗੇ ਚੱਲ ਕੇ ਵੱਡੇ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਨੇ ਤੇ ਗੁਰੂ ਸਾਹਿਬ ਜੀ ਦੇ ਸਮੇਂ ਖੰਡੇ ਬਾਟੇ ਦੀ ਪੌਲ ਲੈ ਕੇ ਬਣ ਜਾਂਦੇ ਨੇ ਭਾਈ ਗੁਰਬਖਸ਼ ਸਿੰਘ। ਹੁਣ ਸੌ ਸਾਖੀ ਨੂੰ ਪ੍ਰਮਾਣਿਤ ਕਰਨ ਪਿੱਛੇ ਇੱਕ ਵਜ੍ਹਾ ਇਹ ਵੀ ਮੰਨੀ ਜਾਂਦੀ ਆ ਕਿ ਭਾਈ ਰਾਮ ਕੁੰਵਰ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਜਿਹੜਾ ਹੈ ਨਾ ਉਹ guru gobind Singh ji ਦੇ ਨਾਲ ਬਿਤਾਇਆ ਸੀ, ਜਿਸ ਕਰਕੇ ਉਹਨਾਂ ਦੇ ਮੂੰਹੋਂ ਨਿਕਲੀ ਜਿਹੜੀਆਂ ਸਾਖੀਆਂ ਨੇ ਜੋ Sikh ਸੰਗਤਾਂ ਨੂੰ ਸੁਣਾਉਂਦੇ ਸਨ ਉਹਨਾਂ ਨੂੰ ਸੌ ਸਾਖੀ ਦੇ ਰੂਪ ਵਜੋਂ ਪ੍ਰਮਾਣਿਤ ਕਰ ਲਿਆ ਗਿਆ। ਤੇ ਦੂਜਾ ਭਾਈ ਰਾਮ ਕੁੰਵਰ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਚੋਂ ਸਨ, ਤੇ ਜੇਕਰ ਉਹਨਾਂ ਦੀ ਆਪਣੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਉਹ ਆਪ ਵੀ ਬਹੁਤ ਵੱਡੇ ਬ੍ਰਹਮ ਗਿਆਨੀ ਸਨ। ਤੇ ਸਾਨੂੰ ਉਹਨਾਂ ਦੀ ਸ਼ਖਸੀਅਤ ਬਾਰੇ ਇਤਿਹਾਸ 'ਚੋਂ ਇੱਕ ਸਾਖੀ ਵੀ ਸਰਵਣ ਕਰਨ ਨੂੰ ਮਿਲਦੀ ਆ ਕਿ ਜਦੋਂ ਇੱਕ ਵਾਰ ਮਾਤਾ ਗੁਜਰੀ ਜੀ Guru gobind Singh ji ਮਹਾਰਾਜ ਜੀ ਨੂੰ ਪੁੱਛਦੇ ਨੇ ਕਿ ਕੀ ਅਜਿਹਾ ਕੋਈ ਬ੍ਰਹਮ ਗਿਆਨੀ ਹੈ ਜਿਸ ਬ੍ਰਹਮ ਗਿਆਨੀ ਦੀ ਗੱਲ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅੰਦਰ ਕੀਤੀ ਗਈ ਆ, ਤਾਂ ਕਿਹਾ ਜਾਂਦਾ ਹੈ ਕਿ Guru gobind Singh ji ਨੇ ਭਾਈ ਗੁਰਬਖਸ਼ ਸਿੰਘ ਜੀ ਵੱਲ ਇਸ਼ਾਰਾ ਕਰ ਦਿੱਤਾ ਸੀ। ਹੁਣ ਜਦੋਂ ਸਤਾਰਾਂ ਸੌ ਅਠਤਾਲੀ ਦੇ ਵਿੱਚ ਭਾਈ ਰਾਮ ਕੁੰਵਰ ਜੀ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਇਹਨਾਂ ਪੰਜ ਸੌ ਸਾਖੀਆਂ ਵਾਲੀ ਪੋਥੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ ਉਹਨਾਂ ਦੀ ਨੂੰਹ ਬੀਬੀ ਪ੍ਰਧਾਨ ਕੌਰ ਵੱਲੋਂ, ਜੋ ਕਿ ਪਟਿਆਲੇ ਦੇ ਰਾਜੇ ਮਹਾਰਾਜਾ ਆਲਾ ਸਿੰਘ ਦੀ ਧੀ ਸੀ। ਫਿਰ ਜਦੋਂ ਬੀਬੀ ਪ੍ਰਧਾਨ ਕੌਰ ਜੀ ਦੇ ਪਤੀ ਭਾਈ ਮੋਹਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਬੀਬੀ ਪ੍ਰਧਾਨ ਕੌਰ ਜੀ ਇਹਨਾਂ ਪੋਥੀਆਂ ਨੂੰ ਲੈ ਕੇ ਬਰਨਾਲੇ ਆ ਜਾਂਦੇ ਨੇ। ਫਿਰ ਜਦੋਂ ਬੀਬੀ ਪ੍ਰਧਾਨ ਕੌਰ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਇਹਨਾਂ ਪੋਥੀਆਂ ਨੂੰ ਬਰਨਾਲੇ ਤੋਂ ਪਟਿਆਲੇ ਲਿਆਂਦਾ ਜਾਂਦਾ ਵਾ, ਤੇ ਫਿਰ ਪਟਿਆਲੇ ਇਹ ਪੋਥੀਆਂ ਭਾਈ ਸੰਤੋਖ ਸਿੰਘ ਜੀ ਨੂੰ ਮਿਲਦੀਆਂ ਨੇ, ਤੇ ਭਾਈ ਸੰਤੋਖ ਸਿੰਘ ਜੀ ਇਹਨਾਂ ਪੋਥੀਆਂ ਨੂੰ ਲੈ ਕੇ ਕੈਥਲ ਆ ਜਾਂਦੇ ਨੇ। ਤੇ ਫਿਰ ਇੱਥੇ ਹੀ ਭਾਈ ਸੰਤੋਖ ਸਿੰਘ ਜੀ ਵੱਲੋਂ ਇਹਨਾਂ ਪੋਥੀਆਂ ਦਾ ਹਵਾਲਾ ਲੈ ਕੇ ਗੁਰੂ ਕਥਾ ਲਿਖੀ ਜਾਂਦੀ ਆ, ਜਿਸ ਦਾ ਨਾਮ ਰੱਖਿਆ ਜਾਂਦਾ ਵਾ ਗੁਰਪ੍ਰਤਾਪ ਸੂਰਜ ਗ੍ਰੰਥ। ਹੁਣ ਇੱਥੇ ਇਤਿਹਾਸਕਾਰਾਂ ਦਾ ਮੰਨਣਾ ਇਹ ਆ ਕਿ ਇਹ ਜੋ ਪੰਜ ਸੌ ਸਾਖੀਆਂ ਵਾਲੀਆਂ ਪੋਥੀਆਂ ਸਨ, ਇਹਨਾਂ ਤੋਂ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਤੋਂ ਬਾਅਦ ਚਾਰ ਸੌ ਸਾਖੀਆਂ ਵਾਲੀ ਜਿਹੜੀਆਂ ਪੋਥੀਆਂ ਨੇ ਉਹ ਗਵਾਚ ਜਾਂਦੀਆਂ ਨੇ ਤੇ ਰਹਿ ਜਾਂਦੀ ਹੈ ਸਿਰਫ ਇੱਕੋ ਸੌ ਸਾਖੀ ਵਾਲੀ ਪੋਥੀ, ਜਿਹਨੂੰ ਅੱਜ ਆਪਾਂ ਸੌ ਸਾਖੀ ਗ੍ਰੰਥ ਦੇ ਨਾਮ ਤੋਂ ਜਾਣਦੇ ਹਾਂ। ਸੋ ਇਹ ਆ ਇੱਥੋਂ ਤੱਕ ਸੌ ਸਾਖੀ ਗ੍ਰੰਥ ਦਾ ਇਤਿਹਾਸ ਕਿ ਕਿਵੇਂ ਇਸ ਦੀ ਰਚਨਾ ਹੁੰਦੀ ਆ, ਕਿਹਦੇ ਵੱਲੋਂ ਹੁੰਦੀ ਆ, ਕਿਹਦੇ ਵੱਲੋਂ ਇਹਨੂੰ ਉਚਾਰਨ ਕੀਤਾ ਜਾਂਦਾ ਆ ਤੇ ਕਿਹਦੇ ਵੱਲੋਂ ਇਹਨੂੰ ਲਿਖਿਆ ਜਾਂਦਾ ਵਾ ਤੇ ਕਿਵੇਂ ਇਹ ਸਫ਼ਰ ਕਰਦੀ ਇੱਥੋਂ ਤੱਕ ਪਹੁੰਚਦੀ ਆ। ਤੇ ਹੁਣ ਵੀਡੀਓ 'ਚ ਆਪਾਂ ਅੱਗੇ ਗੱਲ ਕਰ ਲੈਂਦੇ ਹਾਂ ਸੌ ਸਾਖੀ ਦੀਆਂ ਉਹਨਾਂ ਭਵਿੱਖਬਾਣੀਆਂ ਦੀ ਜੋ ਹੁਣ ਤੱਕ ਸੱਚ ਹੋਈਆਂ ਨੇ। ਭਾਈ ਰਾਮ ਕੁੰਵਰ ਜੀ ਸੰਗਤਾਂ ਨੂੰ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾ ਰਹੇ ਨੇ ਤੇ ਭਾਈ ਸਾਹਿਬ ਸਿੰਘ ਜੀ ਇਹਨਾਂ ਸਾਖੀਆਂ ਦਾ ਪਾਰ ਉਤਾਰਾ ਕਰ ਰਹੇ ਨੇ। ਭਾਈ ਰਾਮ ਕੁੰਵਰ ਜੀ ਸੰਗਤਾਂ ਨੂੰ ਦੱਸਦੇ ਨੇ ਕਿ ਇੱਕ ਵਾਰ ਸੰਗਤਾਂ ਗੁਰੂ ਸਾਹਿਬ ਦੇ ਆਲੇ ਦੁਆਲੇ ਬੈਠੀਆਂ ਹੁੰਦੀਆਂ ਨੇ ਤੇ ਸੰਗਤ ਵਿੱਚੋਂ ਕਿਸੇ ਨੇ ਸਵਾਲ ਕੀਤਾ ਕਿ ਗੁਰੂ ਸਾਹਿਬ, ਔਰੰਗਜ਼ੇਬ ਦਾ ਰਾਜ ਆ ਜਿਹੜਾ, ਮੁਗਲੀਆ ਰਾਜ ਆ ਜਿਹੜਾ, ਇਹ ਬਹੁਤ ਜ਼ੁਲਮ ਵਾਲਾ ਰਾਜ ਆ, ਬਹੁਤ ਅੱਤਿਆਚਾਰੀ ਰਾਜ ਆ, ਬਹੁਤ ਸ਼ਕਤੀਸ਼ਾਲੀ ਰਾਜ ਆ, ਕੀ ਕਦੇ ਇਸ ਰਾਜ ਦਾ ਅੰਤ ਹੋਊਗਾ? ਤਾਂ ਗੁਰੂ ਸਾਹਿਬ ਸੰਗਤਾਂ ਨੂੰ ਦੱਸਦੇ ਨੇ ਕਿ ਕਾਬਲ ਤੋਂ ਇੱਕ ਕੁੱਤਾ ਆਊਗਾ ਜੋ ਆ ਕੇ ਦਿੱਲੀ ਦੇ ਤਖਤ ਤੇ ਬਹੂਗਾ ਤੇ ਇਸ ਔਰੰਗਜ਼ੇਬ ਵਾਲੇ ਮੁਗਲੀਆ ਰਾਜ ਨੂੰ ਖਤਮ ਕਰ ਦੂਗਾ। ਗੁਰੂ ਸਾਹਿਬ ਦਾ ਇਹ ਸਿੱਧਾ ਸਿੱਧਾ ਇਸ਼ਾਰਾ ਸੀ ਅਬਦਾਲੀ ਵੱਲ। ਤੇ ਜਿੱਥੇ ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਇਸ ਮੁਗਲੀਆ ਰਾਜ ਦੇ ਖਤਮ ਹੋਣ ਦੀ ਗੱਲ ਕੀਤੀ, ਉੱਥੇ ਗੁਰੂ ਸਾਹਿਬ ਨੇ Sikh ਰਾਜ ਦੇ ਆਉਣ ਦੀ ਭਵਿੱਖਬਾਣੀ ਵੀ ਕਰ ਦਿੱਤੀ। ਗੁਰੂ ਸਾਹਿਬ ਕਹਿੰਦੇ ਨੇ ਕਿ ਫਿਰ ਇਹ ਕਾਬਲੀ ਕੁੱਤਾ ਜਦੋਂ ਸਿੱਖਾਂ ਦੇ ਨਾਲ ਭਿੜੂਗਾ ਤਾਂ Sikh ਇਸ ਨੂੰ ਖਤਮ ਕਰ ਦੇਣਗੇ ਤੇ ਇਸ ਤਰ੍ਹਾਂ ਫਿਰ ਜਿਹੜਾ ਮੁਗਲੀਆ ਰਾਜ ਆ ਉਹ ਬਿਲਕੁਲ ਤਰ੍ਹਾਂ ਖਤਮ ਹੋ ਜਾਊਗਾ ਤੇ ਫਿਰ ਆਊਗਾ ਸਿੱਖਾਂ ਦਾ ਰਾਜ, ਖਾਲਸੇ ਦਾ ਰਾਜ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਮੁਗਲਾਂ ਦੇ ਰਾਜ ਤੋਂ ਬਾਅਦ ਰਾਜ ਆਇਆ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਰਾਜ ਜੋ ਸਿੱਖਾਂ ਦਾ ਰਾਜ ਸੀ, ਉਹ ਰਾਜ ਜੋ ਖਾਲਸੇ ਦਾ ਰਾਜ ਸੀ। ਇਸ ਤਰ੍ਹਾਂ ਗੁਰੂ ਸਾਹਿਬ ਨੇ Khalsa ਰਾਜ ਦੇ ਆਉਣ ਦੀ ਇੱਕ ਵਾਰ ਦੀ ਭਵਿੱਖਬਾਣੀ ਕਰਤੀ ਸੀ ਤੇ ਨਾਲ ਹੀ ਭਵਿੱਖਬਾਣੀ ਕਰਤੀ ਸੀ ਮੁਗਲਾਂ ਦੇ ਰਾਜ ਦੀ ਖਤਮ ਹੋਣ ਦੀ, ਜੋ ਕਿ ਸੱਚ ਹੋਈ ਸੀ। ਸੌ ਸਾਖੀ ਦੇ ਅਨੁਸਾਰ ਗੁਰੂ ਸਾਹਿਬ ਨੇ ਅੰਗਰੇਜ਼ਾਂ ਦੇ ਆਉਣ ਦੀ ਭਵਿੱਖਬਾਣੀ ਵੀ ਕੀਤੀ ਸੀ। ਸੌ ਸਾਖੀ ਅਨੁਸਾਰ ਗੁਰੂ ਸਾਹਿਬ ਦੱਸਦੇ ਨੇ ਕਿ ਸੱਤ ਸਮੁੰਦਰੋਂ ਪਾਰ ਫਿਰੰਗੀ ਆਉਣਗੇ। ਸੌ ਸਾਖੀ ਦੇ ਅੰਦਰ ਅੰਗਰੇਜ਼ਾਂ ਵਾਸਤੇ ਫਿਰੰਗੀ ਲਫ਼ਜ਼ ਵਰਤਿਆ ਗਿਆ ਹੈ। ਗੁਰੂ ਸਾਹਿਬ ਦੱਸਦੇ ਨੇ ਕਿ ਸਮੁੰਦਰੋਂ ਪਾਰ ਫਿਰੰਗੀ ਆਉਣਗੇ ਤੇ ਉਹਨਾਂ ਦੇ ਆਉਣ ਦੇ ਨਾਲ Khalsa ਰਾਜ ਖਤਮ ਹੋ ਜਾਊਗਾ ਤੇ ਜਿਵੇਂ ਉਸ ਵੇਲੇ ਬੰਦੇ ਦੀ ਉਮਰ ਸੌ ਸਾਲ ਹੋਊਗੀ, ਉਸੇ ਤਰ੍ਹਾਂ ਫਿਰੰਗੀ ਵੀ Punjab ਦੇ ਉੱਪਰ ਸੌ ਸਾਲ ਤੱਕ ਰਾਜ ਕਰਨਗੇ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਫਿਰੰਗੀਆਂ ਨੇ ਜਦੋਂ ਭਾਰਤ ਦੇ ਉੱਪਰ ਕਬਜ਼ਾ ਕਰ ਲਿਆ ਸੀ, ਬੇਸ਼ੱਕ ਉਹਨਾਂ ਨੇ ਭਾਰਤ ਦੇ ਉੱਪਰ ਦੋ ਸੌ ਸਾਲ ਤੱਕ ਰਾਜ ਕੀਤਾ, ਪਰ ਇਹਨਾਂ ਦੋ ਸੌ ਸਾਲਾਂ ਦੇ ਵਿੱਚ ਉਹ Punjab ਦੇ ਉੱਪਰ ਸਿਰਫ ਤੇ ਸਿਰਫ ਸੌ ਸਾਲ ਤੱਕ ਹੀ ਰਾਜ ਕਰ ਸਕੇ ਸੀ। ਜਦੋਂ ਅੰਗਰੇਜ਼ਾਂ ਦਾ Punjab ਦੇ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਅੰਗਰੇਜ਼ਾਂ ਨੂੰ ਇਸ ਸੌ ਸਾਖੀ ਬਾਰੇ ਪਤਾ ਲੱਗਦਾ ਆ, ਤਾਂ ਅੰਗਰੇਜ਼ ਇਸ ਸੌ ਸਾਖੀ ਨੂੰ ਬਾਬਾ ਅਤਰ ਸਿੰਘ ਜੀ ਕੋਲੋਂ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਾਉਂਦੇ ਨੇ ਤਾਂ ਜੋ ਉਹ ਜਾਣ ਸਕਣ ਕਿ ਇਸ ਸੌ ਸਾਖੀ ਦੇ ਵਿੱਚ ਅਜਿਹਾ ਕੀ ਲਿਖਿਆ ਵਾ ਜਿਹਨੂੰ ਪੜ੍ਹਨ ਤੋਂ ਬਾਅਦ ਜਿਹੜੇ ਨਿਹੰਗ ਸਿੰਘ ਆ ਉਹ ਚੜ੍ਹਦੀ ਕਲਾ 'ਚ ਹੋ ਜਾਂਦੇ ਨੇ। ਕਿਉਂਕਿ ਉਸ ਵੇਲੇ ਤੇ ਜੋ ਨਿਹੰਗ ਸਿੰਘ ਸਨ ਉਹ ਸੌ ਸਾਖੀ ਨੂੰ ਆਪਣੇ ਕਮਰ ਕਸੇ ਵਿੱਚ ਧਾਰਨ ਕਰਕੇ ਰੱਖਦੇ ਸਨ, ਇਸ ਨੂੰ ਪੜ੍ਹਦੇ ਰਹਿੰਦੇ ਸਨ ਤੇ ਇਸ ਨੂੰ ਪੜ੍ਹਨ ਤੋਂ ਬਾਅਦ ਉਹ ਚੜ੍ਹਦੀ ਕਲਾ 'ਚ ਰਹਿੰਦੇ ਸਨ। ਤੇ ਫਿਰ ਅੰਗਰੇਜ਼ਾਂ ਨੇ ਸਿੱਖਾਂ ਦੀ ਚੜ੍ਹਦੀ ਕਲਾ ਨੂੰ ਖਤਮ ਕਰਨ ਵਾਸਤੇ ਸੌ ਸਾਖੀ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੂੰ ਇਕੱਠਿਆਂ ਕਰਕੇ ਇਹਨਾਂ ਨੂੰ ਅੱਗ ਲਾ ਦਿੱਤੀ ਸੀ ਤੇ ਜੇਕਰ ਕੁਝ ਬਚ ਵੀ ਗਈਆਂ ਸਨ ਤਾਂ ਉਹਨਾਂ ਦੇ ਵਿੱਚ ਬਹੁਤ ਸਾਰੀ ਜਿਹੜੀ ਰਲਗੰਢ ਕਰ ਦਿੱਤੀ ਗਈ ਸੀ। ਵੈਸੇ ਇਹ ਜਿਹੜੀ ਗੱਲ ਆ ਨਾ ਅੰਗਰੇਜ਼ਾਂ ਦੀ Punjab ਆਉਣਾ ਤੇ Punjab ਦੇ ਉੱਪਰ ਕਬਜ਼ਾ ਕਰਨਾ, ਇਹਦੇ ਬਾਬਤ ਸੌ ਸਾਖੀ ਦੇ ਵਿੱਚ ਇੱਕ ਲੰਬੀ ਚੌੜੀ ਕਥਾ ਲਿਖੀ ਹੋਈ ਆ ਕਿ ਇਹ ਜੋ ਅੰਗਰੇਜ਼ ਨੇ, ਇਹ ਜੋ ਫਰੰਗੀ ਨੇ, ਇਹ ਭਾਰਗਵ ਮੁਨੀ ਦੀ ਵੰਸ਼ ਚੋਂ ਨੇ। ਭਾਰਗਵ ਮੁਨੀ ਦੇ ਦੋ ਪੁੱਤਰ ਹੋਏ ਆ, ਇੱਕ ਈਸਾ ਤੇ ਇੱਕ ਮੂਸਾ। ਤੇ ਭਾਰਗਵ ਮੁਨੀ ਨੇ ਇਹਨਾਂ ਦੋਨਾਂ ਨੂੰ ਵਰ ਦਿੱਤਾ ਸੀ ਕਿ ਤੁਹਾਡੇ ਆਪਣੇ ਆਪਣੇ ਧਰਮ ਚੱਲਣਗੇ ਤੇ ਤੁਹਾਡਾ ਜਿਹੜਾ ਉਹਨਾਂ ਬੋਲਬਾਲਾ ਹੋਊਗਾ ਦੁਨੀਆ ਤੇ।
ਪਰ ਇਸ ਲੰਬੀ ਚੌੜੀ ਕਥਾ ਤੇ ਆਪਾਂ ਫਿਰ ਕਦੀ ਵੀਡੀਓ ਬਣਾ ਕੇ ਗੱਲ ਕਰਾਂਗੇ, ਪਰ ਅੱਜ ਆਪਾਂ ਆਪਣੀ ਇਸ ਵੀਡੀਓ ਤੇ ਫੋਕਸ ਰਹਿੰਦੇ ਹਾਂ। ਤੇ ਫਿਰ ਜੇ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਸੌ ਸਾਖੀ ਦੇ ਵਿੱਚ ਪਾਕਿਸਤਾਨ ਬਣਨ ਦੀ ਭਵਿੱਖਬਾਣੀ ਕੀਤੀ ਹੋਈ ਆ, ਤੇ ਆਪਾਂ ਜਾਣਦੇ ਹਾਂ ਕਿ ਸੰਤਾਲੀ ਦੇ ਵਿੱਚ ਫਿਰ ਪਾਕਿਸਤਾਨ ਬਣਦਾ ਆ। ਫਿਰ ਬੰਗਲਾਦੇਸ਼ ਬਣਨ ਦੀ ਭਵਿੱਖਬਾਣੀ ਕੀਤੀ ਗਈ ਆ, ਉਹ ਵੀ ਸੱਚ ਹੁੰਦੀ ਆ। ਬਹੁਤ ਸਾਰੇ ਹੜ੍ਹ ਆਉਣ ਦੀ, ਤੂਫਾਨ ਆਉਣ ਦੀ, ਭੁਚਾਲ ਆਉਣ ਦੀ ਭਵਿੱਖਬਾਣੀ ਕੀਤੀ ਹੋਈ ਆ, ਉਹ ਵੀ ਸੱਚ ਹੋਈਆਂ ਨੇ। ਜੋ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ, ਉਹਦੀ ਭਵਿੱਖਬਾਣੀ ਕੀਤੀ ਗਈ ਆ। ਆਪਾਂ ਅਕਸਰ ਇੱਕ ਕਾਵਿ ਰਚਨਾ ਪੜ੍ਹਦੇ ਤੇ ਸੁਣਦੇ ਹਾਂ, ਜੋ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹਦੇ ਵਿੱਚ ਜਿਸ ਰੰਡੀ ਦੇ ਰਾਜ ਦੀ ਗੱਲ ਕੀਤੀ ਗਈ ਆ ਕਿ ਦਿੱਲੀ ਵਿੱਚ ਰੰਡੀ ਦਾ ਰਾਜ ਹੋਊਗਾ, ਉਹ ਗੱਲ ਕੀਤੀ ਗਈ ਆ ਇੰਦਰਾ ਗਾਂਧੀ ਦੇ ਰਾਜ ਦੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੰਦਰਾ ਗਾਂਧੀ ਜਿਹੜੀ ਆ ਵਿਧਵਾ ਸੀ ਤੇ ਉਹਦਾ ਦਿੱਲੀ ਵਿੱਚ ਰਾਜ ਸੀ ਉੱਨੀ ਸੌ ਚੁਰਾਸੀ ਦੇ ਵਿੱਚ। ਫਿਰ ਇਹ ਵੀ ਲਿਖਿਆ ਗਿਆ ਇਸ ਕਾਵਿ ਰਚਨਾ ਦੇ ਵਿੱਚ ਕਿ ਉਹ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰੂਗੀ, ਹਮਲਾ ਕਰੂਗੀ, ਸਿੱਖਾਂ ਦਾ ਕਤਲੇਆਮ ਕਰੂਗੀ। ਇਸ ਤੋਂ ਅੱਗੇ ਜਿਹੜੀ ਭਵਿੱਖਬਾਣੀ ਕੀਤੀ ਗਈ ਆ, ਉਹ ਕੀਤੀ ਗਈ ਆ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਦੀ, ਜਿਹਦੇ 'ਚ ਗੁਰੂ ਸਾਹਿਬ ਲਿਖਦੇ ਆ ਕਿ ਮੇਰਾ ਇੱਕ ਅਜਿਹਾ Khalsa ਆਊਗਾ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਕਿਲ੍ਹੇ ਵਜੋਂ ਵਰਤੇਗਾ ਤੇ ਉੱਥੇ ਬੈਠ ਕੇ ਫੌਜਾਂ ਦਾ ਮੁਕਾਬਲਾ ਕਰੂਗਾ। ਹੁਣ ਸੌ ਸਾਖੀ 'ਚ ਤਾਂ ਇੱਥੋਂ ਤੱਕ ਲਿਖਿਆ ਵਾ ਕਿ ਇੱਕ ਸਮਾਂ ਇੱਦਾਂ ਦਾ ਆਊਗਾ ਜਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਜਿਹੜਾ ਵਾ ਉਹ ਦੁਨੀਆ ਤੋਂ ਮਿਟ ਜਾਊਗਾ। ਹੁਣ ਇੱਥੇ ਮੇਰੀ ਇਸ ਲਾਈਨ ਨੂੰ ਇਹ ਨਾ ਸਮਝ ਲਿਆ ਜਾਵੇ ਕਿ ਮੈਂ ਸ਼ਾਇਦ ਕੋਈ ਹੇਟ ਸਪੀਚ ਦੇ ਰਿਹਾ ਵਾਂ, ਇੱਦਾਂ ਨਹੀਂ ਆ। ਹੋ ਸਕਦਾ ਕਿ ਗੁਰੂ ਸਾਹਿਬ ਨੇ ਇਹ ਸੰਕੇਤ ਕੀਤਾ ਹੋਵੇ ਕਿ ਜਿਹੜਾ ਪਾਕਿਸਤਾਨ ਆ ਨਾ, ਉਹ ਵੀ Punjab ਦੇ ਵਿੱਚ ਰਲ ਜੂਗਾ ਤੇ Punjab ਫਿਰ ਇੱਕ ਵੱਖਰਾ ਦੇਸ਼ ਹੋਊਗਾ। ਉਹ ਦੇਸ਼ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸੀ, ਉਦੋਂ Punjab ਇੱਕ ਵੱਖਰਾ ਦੇਸ਼ ਸੀ ਤੇ ਉਦੋਂ ਵੀ Khalsa ਰਾਜ ਹੀ ਸੀ। ਸੋ ਇਹ ਸੀ ਸੌ ਸਾਖੀ ਦੀਆਂ ਹੁਣ ਤੱਕ ਦੀਆਂ ਭਵਿੱਖਬਾਣੀਆਂ ਜੋ ਬਿਲਕੁਲ ਸੱਚ ਹੋਈਆਂ ਨੇ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਹਾਲਾਤਾਂ ਦੀ, ਜੋ ਅੱਜ ਹਾਲਾਤ ਬਣੇ ਹੋਏ ਨੇ। ਤੇ ਹੁਣ ਤੁਸੀਂ ਆਹ ਸਕਰੀਨ ਤੇ ਇੱਕ ਹੋਰ ਕਾਵਿ ਰਚਨਾ ਦੇਖ ਰਹੇ ਹੋ, ਜਿਹਨੂੰ ਆਧਾਰ ਬਣਾ ਕੇ ਇਹ ਕਿਹਾ ਜਾ ਰਿਹਾ ਵਾ ਕਿ ਹੁਣ ਉਹ ਸਮਾਂ ਆ ਗਿਆ ਵਾ ਜਦੋਂ ਖਾਲਸੇ ਦਾ ਰਾਜ ਆਉਣ ਵਾਲਾ ਆ, ਜੰਗ ਲੱਗ ਚੁੱਕੀ ਆ ਤੇ ਖਾਲਸੇ ਦਾ ਰਾਜ ਆਉਣ ਵਾਲਾ ਆ। ਤੇ ਇਸੇ ਕਰਕੇ ਮੈਨੂੰ ਵੀ ਸੰਗਤ ਵੱਲੋਂ ਬਹੁਤ ਸਾਰੇ ਕਮੈਂਟ ਕੀਤੇ ਗਏ, ਬਹੁਤ ਸਾਰੇ ਮੈਸੇਜ ਕੀਤੇ ਗਏ, ਜਿਹਦੇ ਵਿੱਚ ਮੈਨੂੰ ਪੁੱਛਿਆ ਗਿਆ ਕਿ ਦੱਸੋ ਕੀ ਉਹ ਸਮਾਂ ਆ ਗਿਆ ਵਾ? ਤੇ ਜੇਕਰ ਮੇਰੀ ਮੰਨੋ ਤਾਂ ਸ਼ਾਇਦ ਨਹੀਂ, ਅਜੇ ਉਹ ਸਮਾਂ ਨਹੀਂ ਆਇਆ ਜਦੋਂ ਖਾਲਸੇ ਦਾ ਰਾਜ ਆਉਣਾ ਆ। ਬੇਸ਼ੱਕ ਇਹਦੇ 'ਚ ਕੋਈ ਦੋ ਰਾਏ ਨਹੀਂ ਆ ਕਿ ਖਾਲਸੇ ਦਾ ਰਾਜ ਆਊਗਾ, ਤੇ ਮੈਨੂੰ ਵੀ ਪੂਰਾ ਯਕੀਨ ਆ ਕਿ ਇੱਕ ਨਾ ਇੱਕ ਦਿਨ ਖਾਲਸੇ ਦਾ ਰਾਜ ਜ਼ਰੂਰ ਆਊਗਾ। ਪਰ ਸਿਰਫ ਆਪਾਂ ਜੰਗ ਨੂੰ ਆਧਾਰ ਬਣਾ ਕੇ ਗੱਲ ਨਾ ਕਰੀਏ ਕਿ ਖਾਲਸੇ ਦਾ ਰਾਜ ਆਉਣ ਵਾਲਾ ਆ। ਜਦੋਂ ਆਪਾਂ ਸੌ ਸਾਖੀ ਨੂੰ ਧਿਆਨ ਨਾਲ ਪੜ੍ਹਦੇ ਆ ਨਾ, ਤਾਂ ਉਹਦੇ 'ਚ ਜ਼ਿਕਰ ਮਿਲਦਾ ਸਾਨੂੰ ਛਿਆਨਵੇਂ ਕਰੋੜ ਖਾਲਸੇ ਦਾ। ਤੇ ਆਪਾਂ ਆਪਣੇ ਵੱਲ ਝਾਤੀ ਮਾਰੀਏ ਕਿ ਕੀ ਆਪਾਂ ਅੱਜ ਛਿਆਨਵੇਂ ਕਰੋੜ ਹਾਂ? ਜਿੱਦਣ ਆਪਾਂ ਛਿਆਨਵੇਂ ਕਰੋੜ ਹੋ ਜਾਂਗੇ ਨਾ, ਉੱਦਣ Khalsa ਰਾਜ ਆਊਗਾ। ਤੇ ਛਿਆਨਵੇਂ ਕਰੋੜ ਆਪਾਂ ਕਿੱਦਣ ਹੋਵਾਂਗੇ? ਜਦੋਂ ਆਪਾਂ ਖੰਡੇ ਬਾਟੇ ਦੀ ਪੌਲ ਲਵਾਂਗੇ, ਜਦੋਂ ਬਾਣੇ ਬਾਣੀ ਦੇ ਧਾਰਨੀ ਹੋ ਜਾਂਗੇ, ਉਦੋਂ ਆਊਗਾ Khalsa ਰਾਜ। ਤੇ ਸਿਰਫ ਸੌ ਸਾਖੀ ਹੀ ਨਹੀਂ, ਸਗੋਂ ਇੱਕ ਅਜਿਹਾ ਹੋਰ ਸਥਾਨ ਆ ਜੋ Khalsa ਰਾਜ ਦੇ ਆਉਣ ਦੀ ਹਾਮੀ ਭਰਦਾ ਆ। ਆਪਾਂ ਜਾਣਦੇ ਹਾਂ ਕਿ ਸ਼੍ਰੀ ਨੰਦੇੜ ਸਾਹਿਬ ਵਿਖੇ ਇੱਕ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮਾਲ ਟੇਕੜੀ ਸਾਹਿਬ, ਜਿੱਥੇ guru gobind Singh ji ਨੇ ਸਿੱਖਾਂ ਨੂੰ ਤਨਖਾਹਾਂ ਵੰਡੀਆਂ ਸੀ। ਤਾਂ ਉੱਥੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਤਨਖਾਹਾਂ ਵੰਡਣ ਤੋਂ ਬਾਅਦ ਜੋ ਖਜ਼ਾਨਾ ਬਚਦਾ ਵਾ ਨਾ, ਉਹਨੂੰ ਵਾਪਸ ਉੱਥੇ ਹੀ ਨੱਪ ਦਿਓ ਜਿੱਥੇ ਗੁਰਦੁਆਰਾ ਮਾਲ ਟੇਕੜੀ ਬਣਿਆ ਹੋਇਆ ਵਾ। ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਜਦੋਂ ਛਿਆਨਵੇਂ ਕਰੋੜ Khalsa ਹੋ ਜਾਊਗਾ, ਖਾਲਸੇ ਦਾ ਰਾਜ ਆ ਜਾਊਗਾ, ਉਸ ਵੇਲੇ ਇੱਥੋਂ ਇਹ ਖਜ਼ਾਨਾ ਵਾਪਸ ਕੱਢਿਆ ਜਾਊਗਾ।
ਤੇ ਫਿਰ ਉਸ ਖਜ਼ਾਨੇ ਦੇ ਨਾਲ Khalsa ਜਿਹੜਾ ਵਾ ਨਾ ਉਹ ਰਾਜ ਕਰੂਗਾ, ਲੰਗਰ ਲਾਏ ਜਾਣਗੇ, ਕੋਈ ਵੀ ਭੁੱਖੇ ਢਿੱਡ ਨਹੀਂ ਸੌਊਗਾ, ਕੋਈ ਵੀ ਬਿਨਾਂ ਛੱਤ ਤੋਂ ਨਹੀਂ ਸੌਊਗਾ, ਕੋਈ ਵੀ ਨੰਗੇ ਪਿੰਡੇ ਨਹੀਂ ਰਹੂਗਾ। ਸਾਰੇ ਪਾਸੇ ਖੁਸ਼ਹਾਲੀ ਹੀ ਖੁਸ਼ਹਾਲੀ ਹੋਊਗੀ, ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ ਤੇ ਉਹ ਹੋਊਗਾ ਫਿਰ ਖਾਲਸੇ ਦਾ ਰਾਜ। ਹਾਂ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ Khalsa ਰਾਜ ਆਊਗਾ, ਇੱਕ ਨਾ ਇੱਕ ਦਿਨ ਜ਼ਰੂਰ ਆਊਗਾ, ਪਰ ਅਜੇ ਮੈਨੂੰ ਲੱਗਦਾ ਕਿ ਉਹ ਸਮਾਂ ਨਹੀਂ ਆਇਆ ਜਦੋਂ Khalsa ਰਾਜ ਆਊਗਾ। ਸੌ ਸਾਖੀ ਦੇ ਅਨੁਸਾਰ ਇੱਕ ਗੱਲ ਅਜਿਹੀ ਜ਼ਰੂਰ ਆ ਜੋ ਅੱਜ ਦੇ ਸਮੇਂ ਸੱਚ ਹੋ ਰਹੀ ਆ, ਇੱਕ ਭਵਿੱਖਬਾਣੀ ਅਜਿਹੀ ਜੋ ਸੱਚ ਹੋ ਰਹੀ ਆ, ਉਹ ਕੀ ਆ ਕਿ ਗੁਰੂ ਸਾਹਿਬ ਕਹਿੰਦੇ ਆ ਕਿ Khalsa ਰਾਜ ਆਉਣ ਤੋਂ ਪਹਿਲਾਂ, ਛਿਆਨਵੇਂ ਕਰੋੜੀ Khalsa ਆਉਣ ਤੋਂ ਪਹਿਲਾਂ ਮੇਰਾ ਇੱਕ ਮਲੇਸ਼ Khalsa ਵੀ ਆਊਗਾ। ਹੁਣ ਇਹ ਮਲੇਸ਼ Khalsa ਕੀ ਆ? ਮਲੇਸ਼ Khalsa ਉਹ Khalsa ਜੋ ਬਾਣਾ ਧਾਰਨ ਕਰੂਗਾ, ਜੋ ਅੰਮ੍ਰਿਤ ਛਕੂਗਾ, ਪਰ ਉਹਦੇ ਕੰਮ ਖਾਲਸੇ ਵਾਲੇ ਨਹੀਂ ਹੋਣਗੇ। ਜੋ ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਊਗਾ, ਜੋ ਮਾਇਆ ਵਿੱਚ ਗ੍ਰਸਤ ਹੋਊਗਾ, ਜੋ ਪੈਸੇ ਪਿੱਛੇ ਭੱਜੂਗਾ, ਜੋ ਬਗਾਨੀ ਔਰਤਾਂ ਸੰਗ ਕਰੂਗਾ, ਜੋ ਨਸ਼ੇ ਕਰੂਗਾ, ਸ਼ਰਾਬ ਪੀਊਗਾ, ਉਹ ਆ ਮਲੇਸ਼ Khalsa. ਤੇ ਮੈਨੂੰ ਲੱਗਦਾ ਕਿ ਸੌ ਸਾਖੀ ਦੀ ਮਲੇਸ਼ Khalsa ਵਾਲੀ ਇਹ ਜਿਹੜੀ ਭਵਿੱਖਬਾਣੀ ਆ ਨਾ, ਇਹ ਸੱਚ ਹੋ ਰਹੀ ਆ। ਆਪਾਂ ਰੋਜ਼ ਦੇਖਦੇ ਹਾਂ ਕਿ ਬਹੁਤ ਸਾਰੇ Sikh, ਬਹੁਤ ਸਾਰੇ ਬਾਬੇ, ਬਹੁਤ ਸਾਰੇ ਡੇਰਿਆਂ ਵਾਲੇ ਇੱਦਾਂ ਦੇ ਆ ਜਿਨ੍ਹਾਂ ਨੇ ਬਾਣੇ ਧਾਰਨ ਕੀਤੇ ਆ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਪਰ ਨਿੱਤ ਨਵਾਂ ਉਹਨਾਂ ਦਾ ਕੋਈ ਨਾ ਕੋਈ ਕਾਂਡ ਜਿਹੜਾ ਸਾਹਮਣੇ ਆਉਂਦਾ ਹੀ ਰਹਿੰਦਾ ਆ। ਤੇ ਸਿਰਫ ਬਾਬੇ ਹੀ ਨਹੀਂ, ਬਹੁਤ ਸਾਰੇ ਅਜਿਹੇ Sikh ਵੀ ਸਾਹਮਣੇ ਆਉਂਦੇ ਆ ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਆ ਤੇ ਕੋਈ ਨਾ ਕੋਈ ਕਾਂਡ ਕਰਕੇ ਬੈਠੇ ਆ ਤੇ ਸਮੇਂ-ਸਮੇਂ ਤੇ ਇਹਨਾਂ ਦੇ ਕਾਂਡ ਜਿਹੜੇ ਜ਼ਾਹਰ ਹੁੰਦੇ ਰਹਿੰਦੇ ਆ। ਹੁਣ ਜਿੱਥੇ ਆਪਾਂ ਸੌ ਸਾਖੀ ਦੇ ਵਿੱਚ ਜੰਗ ਬਾਰੇ ਪੜ੍ਹਦੇ ਹਾਂ, Khalsa ਰਾਜ ਦੇ ਆਉਣ ਬਾਰੇ ਪੜ੍ਹਦੇ ਹਾਂ, ਉੱਥੇ ਹੀ ਅੱਜ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਬੁੱਧੀਜੀਵੀ ਬੈਠੇ ਹਨ ਉਹ ਇਹ ਗੱਲ ਕਹਿੰਦੇ ਆ ਕਿ ਹੁਣ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਉਹ ਲੱਗੂਗੀ ਏਸ਼ੀਆ ਵਾਲੇ ਪਾਸੇ ਤੇ ਉਹਦੇ ਵਿੱਚ ਸੰਸਾਰ ਦਾ ਇੱਕ ਤਿਹਾਈ ਹਿੱਸਾ ਜਿਹੜਾ ਵਾ ਨਾ ਉਹ ਖਤਮ ਹੋ ਜਾਊਗਾ ਤੇ ਉਹਦਾ ਫਿਰ ਇੱਕੋ ਇੱਕ ਹੱਲ ਹੋਊਗਾ, ਉਹ ਹੋਊਗਾ Khalsa ਰਾਜ। ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਅਮਰੀਕਾ ਦੇ ਖੂਫੀਆ ਵਿਭਾਗ ਦੇ ਵਿੱਚ ਬਵੰਜਾ ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਇਹ ਕਹਿਣਾ ਆ ਕਿ ਏਸ਼ੀਆ ਦੇ ਵੀਹ ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਦੇ ਵਿੱਚ ਮਾਰੇ ਜਾਣ ਦਾ ਖਤਰਾ ਆ ਤੇ ਉਹਨਾਂ ਨੇ ਇਹਦੇ ਹੱਲ ਵਾਸਤੇ ਇੱਕੋ ਇੱਕ ਹਵਾਲਾ ਦਿੱਤਾ ਆ ਤੇ ਉਹ ਦਿੱਤਾ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਯਾਨੀ ਕਿ Khalsa ਰਾਜ ਦਾ। ਉਹਨਾਂ ਕਿਹਾ ਕਿ ਇਸ ਖਤਰੇ ਨੂੰ ਟਾਲਿਆ ਜਾ ਸਕਦਾ ਵਾ ਜੇਕਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ ਜੇ, Khalsa ਰਾਜ ਆ ਜੇ। ਸੋ ਇਹ ਆ ਜੀ ਸੰਗਤ ਵੱਲੋਂ ਹੁਕਮ ਕੀਤੇ ਜਾਣ ਤੋਂ ਬਾਅਦ ਸੌ ਸਾਖੀ ਦੇ ਉੱਪਰ ਮੇਰੀ ਖੋਜ ਤੇ ਮੇਰੀ ਰਾਏ। ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ, ਮੇਰੀ ਇਹ ਮਿਹਨਤ ਤੁਹਾਨੂੰ ਵਧੀਆ ਲੱਗੀ, ਤਾਂ ਕਮੈਂਟ ਕਰਕੇ ਮੈਨੂੰ ਆਪਣੀ ਰਾਏ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਮੈਨੂੰ ਸਪੋਰਟ ਕਰਨ ਵਾਸਤੇ ਵੀਡੀਓ ਨੂੰ ਲਾਈਕ ਕਰਿਓ। ਤੇ ਰਹੀ ਗੱਲ ਲੜਾਈ ਦੀ, ਜੰਗਾਂ ਯੁੱਧਾਂ ਦੀ ਜਾਂ Punjab ਦੀ, ਤਾਂ ਮੈਂ Punjab ਬਾਰੇ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਇਹ Punjab ਉਹ ਗੁਰੂਆਂ ਪੀਰਾਂ ਦੀ ਧਰਤੀ ਆ ਜਿਨ੍ਹਾਂ ਨੇ ਸਿਕੰਦਰ ਤੋਂ ਲੈ ਕੇ ਗਜਨੀ ਤੱਕ, ਬਾਬਰ ਤੋਂ ਲੈ ਕੇ ਅਬਦਾਲੀ ਤੱਕ, ਅੰਗਰੇਜ਼ਾਂ ਤੱਕ ਸਭ ਦਾ ਡਟ ਕੇ ਮੁਕਾਬਲਾ ਕੀਤਾ। ਇਹ Punjab ਨਾ ਕਦੀ ਉਦੋਂ ਦੱਬਿਆ ਸੀ ਤੇ ਨਾ ਕਦੀ ਅੱਜ ਦੱਬੂਗਾ। ਤੇ ਜੇਕਰ ਗੱਲ ਕਰੀਏ Khalsa ਰਾਜ ਦੀ, ਤਾਂ guru gobind Singh ji ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਆਪਣੇ ਕਰਨੀ ਨਾਮੇ ਦੇ ਵਿੱਚ ਬਹੁਤ ਸਮਾਂ ਪਹਿਲਾਂ ਹੀ ਲਿਖ ਗਏ ਸਨ, ਰਾਜ ਕਰੇਗਾ Khalsa ਆਕੀ ਰਹੇ ਨਾ ਕੋਈ। ਸੌ ਸਾਖੀਆਂ ਦੀ ਭਵਿੱਖਬਾਣੀਆਂ ਦਾ ਸੱਚ ਹੋਣਾ ਤੇ ਇਹਦੇ ਬਾਰੇ ਫੈਸਲਾ ਇਹ ਸਭ ਸੰਗਤ ਦੇ ਹੱਥ।
ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਦੀ ਕਾਜੀ ਰੁਕਨਦੀਨ ਦੇ ਨਾਲ ਗੱਲਬਾਤ ਹੁੰਦੀ ਆ, ਤਾਂ ਉਸ ਵੇਲੇ ਗੁਰੂ ਨਾਨਕ ਸਾਹਿਬ ਇਹ ਪਾਵਨ ਪੰਕਤੀਆਂ ਜਿਹੜੀਆਂ ਨੇ ਉਚਾਰਨ ਕਰਦੇ ਨੇ ਕਿ ਰਾਜ ਕਰੇਗਾ Khalsa, ਆਕੀ ਰਹੇ ਨਾ ਕੋਈ। ਉਹਦੇ ਵਿੱਚ ਗੁਰੂ ਨਾਨਕ ਸਾਹਿਬ ਖਾਲਸੇ ਦੀ ਗੱਲ ਕਰਦੇ ਆ, ਰਾਜ ਦੀ ਗੱਲ ਕਰਦੇ ਆ, ਔਰੰਗਜ਼ੇਬ ਦੀ ਗੱਲ ਕਰਦੇ ਆ, guru gobind Singh ji ਦੀ ਗੱਲ ਕਰਦੇ ਆ। ਤੇ ਮੈਨੂੰ ਲੱਗਦਾ ਕਿ ਉਹ ਕਰਨੀਨਾਮਾ ਜਿਹੜਾ ਹੈ ਨਾ, ਉਹ ਅਸਲ 'ਚ ਭਵਿੱਖਬਾਣੀ ਆ ਜਿਹੜੀ ਗੁਰੂ ਨਾਨਕ ਸਾਹਿਬ ਨੇ ਆਪਣੇ ਮੁਖ ਤੋਂ ਕੀਤੀ ਸੀ। ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਕਰਨੀਨਾਮੇ ਦੇ ਉੱਪਰ ਇੱਕ ਵੱਖਰੀ ਵੀਡੀਓ ਲੈ ਕੇ ਆਵਾਂ, ਤਾਂ ਮੈਨੂੰ ਕਮੈਂਟਾਂ ਦੇ ਵਿੱਚ ਅੱਜ ਦੀ ਇਸ ਵੀਡੀਓ ਬਾਰੇ ਆਪਣੀ ਰਾਏ ਦਿੰਦੇ ਹੋਏ ਕਰਨੀਨਾਮਾ ਜ਼ਰੂਰ ਲਿਖ ਦਿਓ। ਮੈਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰੂੰਗਾ ਕਿ ਕਰਨੀਨਾਮੇ ਦੇ ਉੱਪਰ ਵੀ ਖੋਜ ਕਰਕੇ ਇੱਕ ਪੂਰੀ ਵੀਡੀਓ ਲੈ ਕੇ ਆਈ ਜਾਵੇ। ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ guru gobind Singh ji ਨੇ ਸੌ ਸਾਕੀ ਦੇ ਵਿੱਚ ਲਿਖਿਆ ਕਿ ਕਿਵੇਂ ਹਿੰਦੁਸਤਾਨ ਬਣੇਗਾ, ਕਿਵੇਂ ਪਾਕਿਸਤਾਨ ਬਣੇਗਾ, ਕਿਵੇਂ ਇਹਦੇ ਵਿੱਚੋਂ ਬੰਗਲਾਦੇਸ਼ ਅਲੱਗਾ ਹੋਏਗਾ ਤੇ ਚੁਰਾਸੀ ਦੇ ਵਿੱਚ ਕਿਵੇਂ ਹਮਲਾ ਹੋਏਗਾ ਦਰਬਾਰ ਸਾਹਿਬ ਤੇ। ਸਭ ਕੁਝ ਸੱਚ ਸਾਬਤ ਹੋ ਚੁੱਕਿਆ ਹੈ। ਬਾਕੀ ਕੀ ਰਹਿ ਗਿਆ? ਬਾਕੀ ਰਹਿ ਗਿਆ Khalsa ਰਾਜ। ਬਾਕੀ ਰਹਿ ਗਿਆ ਕਿ ਰਾਜ ਕਰੇਗਾ Khalsa ਤੇ Khalsa ਰਾਜ ਕਰੇਗਾ, Khalistan ਬਣੇਗਾ। ਇਹ ਗੱਲ ਮੈਂ ਤਾਂ ਕਹਿ ਰਿਹਾ ਵਾਂ ਕਿ guru gobind Singh ji ਨੇ ਕਹਿ ਦਿੱਤੀ ਏ ਕਿ ਰਾਜ ਕਰੇਗਾ Khalsa ਤੇ Khalsa ਰਾਜ ਆਵੇਗਾ। ਤੇ ਜੇ ਨਰਿੰਦਰ ਮੋਦੀ ਖੜਾ ਹੋ ਕੇ, ਅਮਿਤ ਸ਼ਾਹ ਖੜਾ ਹੋ ਕੇ, ਬਾਂਦਰ ਸੇਨਾ, ਗੋਬਰ ਸੇਨਾ ਤੇ ਅਨਭਗਤ ਅਗਰ ਇਹ ਗੱਲ ਕਰਦੇ ਨੇ ਕਿ ਅਸੀਂ ਖਾਲਿਸਤਾਨੀਆਂ ਕੋ ਕਭੀ ਨਹੀਂ ਛੋੜेंगे, ਹਮ ਲੋਗ Khalistan ਨਹੀਂ ਬਣਨੇ ਦੇਂਗੇ, ਤੇ ਇਹ ਪੁੱਤਰ ਮੇਰੇ Khalistan ਜ਼ਰੂਰ ਬਣੇਗਾ। ਇਸ Khalistan ਨੂੰ ਕੋਈ ਨਹੀਂ ਰੋਕ ਸਕਦਾ, Khalsa ਰਾਜ ਆਉਣ ਤੋਂ ਕੋਈ ਨਹੀਂ ਰੋਕ ਸਕਦਾ। Guru gobind Singh ji ਨੇ ਜੋ ਸੌ ਸਾਕੀ ਚ ਲਿਖਿਆ, ਪੂਰੀ ਦੁਨੀਆ ਦੇ ਅੰਦਰ ਉਹ ਤਬਦੀਲੀਆਂ ਆ ਰਹੀਆਂ ਨੇ। ਸਭ ਕੁਝ ਸੱਚ ਸਾਬਤ ਹੋ ਰਿਹਾ ਹੈ। ਜੇ ਸਭ ਕੁਝ ਸਾਬਤ ਹੋ ਰਿਹਾ ਹੈ, ਸੱਚ ਸਾਬਤ ਹੋ ਰਿਹਾ ਹੈ, ਤੇ ਫਿਰ Khalsa ਰਾਜ ਵੀ ਸੱਚ ਏ ਤੇ ਇਹ ਸਾਬਤ ਹੋਏਗਾ, ਇਹ ਬਣ ਕੇ ਰਹੇਗਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ Khalistan ਦੇ ਹਵਾਲੇ ਨਾਲ ਜਾਂ guru gobind Singh ji ਦੀ ਸੌ ਸਾਕੀ ਦੇ ਬਾਰੇ ਕੀ ਜਾਣਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।